ਪਹਿਲੀ ਗੱਲ ਤਾਂ ਮੈਂ ਇਹੀ ਬੇਨਤੀ ਕਰਦੀ ਚਾਹਣਾ ਕਿ ਅਜਿਹੇ ਲੀਡਰ ਸਹਿਬਾਨਾਂ ਦਾ ਜਿਹੜੇ ਬਿਆਨ ਹੁੰਦੇ ਨੇ ਉਹ ਸੁਣਨੇ ਹੀ ਨਹੀਂ ਚਾਹੀਦੇ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਪੰਜਾਬ ਨੂੰ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਸਾਡਾ ਕਿਸਾਨੀ ਧਰਨਾ ਸੀ ਦਿੱਲੀ ਇਹਨਾਂ ਦੀ ਪਤਾ ਨਹੀਂ ਕੀ ਮਾਨਸਿਕਤਾ ਹੈ ਇਹ ਜੀ ਹੈ ਕਿ ਇਹ ਹਮੇਸ਼ਾ ਪੰਜਾਬ ਦੇ ਉੱਪਰ ਜਿਹੜਾ ਉਹਦੀ ਇਮੇਜ ਨੂੰ ਡੈਮੇਜ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਦੂਸਰੀ ਗੱਲ ਜੇ ਮੈਂ ਕਰਾਂ ਤਾਂ ਅੱਜ ਇਹਨਾਂ ਦੇ ਹੀ ਬੀਜਪੀ ਦੇ ਲੀਡਰ ਸਾਹਿਬਾਨ ਦੇ ਮੈਂ ਹੁਣੀ ਬਿਆਨ ਸੁਣ ਰਿਆ ਸੀ ਉਹ ਕਹਿੰਦੇ ਵੀ ਹਿਮਾਚਲ ਦੇ ਵਿੱਚ ਤੱਕ ਸਾਲਵਰਗੀਆਂ ਜਗ੍ਹਾ ਮੋਲਾਨਾ ਕਰੀਮ ਸੋ ਸਾਰੀਆਂ ਚੀਜ਼ਾਂ ਜੇ ਸਿੰਥੈਟਿਕ ਡਰਗ ਦੀ ਵੀ ਉਹਨਾਂ ਨੇ ਗੱਲ ਕਰੀ ਵੀ ਉਹ ਜੇ ਅਸੀਂ ਉਹਨਾਂ ਤੇ ਅਲੀਗੇਸ਼ਨ ਲਾਈਏ ਤਾਂ ਇਹ ਹਿਮਾਚਲ ਚ ਹੁੰਦਾ ਸੋ ਮੈਨੂੰ ਲੱਗਦਾ ਇਹਦਾਂ ਭਾਈਚਾਰਕ ਸਾਂਝ ਤੇ ਵੀ ਫਰਕ ਪੈਂਦਾ ਤੇ ਇਹ ਇੱਕ ਨਾ ਅੰਤ ਜ਼ਰਬੇ ਬਿਨਾ ਤਜ਼ਰਬੇ ਵਾਲੇ ਲੀਡਰ ਜਿਹੜੇ ਨੇ ਉਹ ਜਦੋਂ ਰਾਜਨੀਤੀ ਦੇ ਵਿੱਚ ਆਉਂਦੇ ਨੇ ਤਾਂ ਉਹ ਮੈਨੂੰ ਲੱਗਦਾ ਵੀ ਉਹਦੇ ਨਾਲ ਸਾਡੇ ਦੇਸ਼ ਦਾ ਭਵਿੱਖ ਵੀ ਖਤਰੇ 'ਚ ਆ ਤੇ ਸਾਡੀ ਭਾਈਚਾਰੇ ਦੀ ਜਿਹੜੀ ਸਾਹਜ ਆ ਉਹ ਵੀ ਖਤਰੇ 'ਚ ਆ ਸਾਡੀਆਂ ਤਾਂ ਆਪਸ 'ਚ ਸਟੇਟਾਂ ਦਾ ਇੰਨਾ ਪਿਆਰ ਆ ਸੋ ਇਹੋ ਜੇ ਇੱਕ ਮੈਨੂੰ ਲੱਗਦਾ ਵੀ ਬੇਤੁਕਾ ਬਿਆਨ ਜਿਹਨੂੰ ਆਪਾਂ ਕਹਿ ਸਕਦੇ ਆ ਸਿਰਫ ਆਪਣੀ ਟੀਆਰਪੀ ਵਧਾਉਣ ਨੂੰ ਕਿ ਕੰਗਣਾ ਰਣੋਤ ਜਿਹੜੀ ਕਿਸੇ ਨਾ ਕਿਸੇ ਲਾਈਨ ਬਲਾਈਟ ਚਾਈ ਰਵੇ ਤੋਂ ਉਹ ਐ ਨਹੀਂ ਦੇਖਦੇ ਵੀ ਇਹਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ ਲੋਕਾਂ ਨੂੰ ਜਿਹੜੇ ਪਹਿਲਾਂ ਐਕਟਿੰਗ ਦੇ ਵਿੱਚ ਉਹਨਾਂ ਨੇ ਕੰਮ ਕਰਿਆ ਉਸ ਤੋਂ ਬਾਅਦ ਸੋਚਿਆ ਕਿ ਹੁਣ ਆਪਾਂ ਰਾਜਨੀਤੀ ਦੇ ਵਿੱਚ ਵੀ ਹੱਥ ਰਜਮਾ ਲਈਏ ਸੋ ਮੈਨੂੰ ਲੱਗਦਾ ਉਹ ਐਕਟਿੰਗ ਚੰਗੀ ਕਰ ਸਕਦੇ ਨੇ ਰਾਜਨੀਤੀ ਨਹੀਂ ਕਰ ਸਕਦੇ ਸੋ ਇਹ ਜਿਹੜੇ ਲੋਕਾਂ ਨੂੰ ਵੀ ਮੈਂ ਇਹ ਬੇਨਤੀ ਕਰਨੀ ਚਾਹਣਾ ਕਿ ਅਜਿਹੇ ਲੀਡਰ ਸਾਹਿਬਾਨਾਂ ਦੀਆਂ ਗੱਲਾਂ ਤੇ ਧਿਆਨ ਨਹੀਂ ਦੇਣਾ ਚਾਹੀਦਾ ਆਪਾਂ ਨੂੰ ਆਪਦੇ ਆਪਾਂ ਇਕੱਠੇ ਜਿਹੜਾ ਪਹਿਲਾਂ ਆਪਾਂ ਹਿਮਾਚਲ ਤੇ ਪੰਜਾਬ ਇਕੱਠੇ ਸੀ ਸੋ ਆਪ ਆਪਣੀ ਜਿਹੜੀ ਭਾਈਚਾਰਕ ਸਾਂਝ ਆ ਉਹਦੇ ਤੇ ਕੋਈ ਇਹੋ ਜਿਹਾ ਵਖਰੇਵਾ ਨਹੀਂ ਆਉਣਾ ਚਾਹੀਦਾ ਇਹਨਾਂ ਦੀਆਂ ਗੱਲਾਂ ਇਗਨੋਰ ਕਰਨੀਆਂ ਚਾਹੀਦੀਆਂ ਨੇ ਤਾਂ ਤੇ ਕਿੰਨ੍ਹੇ ਨਾਸਤਨ ਦਿੱਲੀ ਚ ਕਰਕੇ ਇਸ ਤਰ੍ਹਾਂ ਦਾ ਸੰਸਦ ਬਾਹਰ ਬਿਆਨ ਦਿੱਤਾ ਜਾਂਦਾ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਸਭ ਤੋਂ ਵਿਦਵਾਨ ਮਾਰ ਇੰਨੇ ਨੇ ਕੱਲੀ ਜੀ ਉਹ ਬੜਾ ਪੰਜਾਬ ਨੂੰ ਪੰਜਾਬ ਦੇ ਸਭੀ ਜਿਹੜੀ ਪੂਰੇ ਦੇਸ਼ ਦੇ ਵਿੱਚ ਖਰਾਬ ਬਿਲਕੁਲ ਦੇਖੋ ਇਹ ਜਿਹੜੀ ਨਸ਼ੇ ਦਾ ਮੁੱਦਾ ਇਹ ਪੂਰੇ ਜੇ ਆਪਾਂ ਕਹੀਏ ਪੂਰੇ ਬੇਸ਼ਪ ਦੇ ਵਿੱਚ ਹੀ ਇਹ ਬੜੀ ਡੂੰਗੀ ਸਮੱਸਿਆ ਹੈ ਤੇ ਪੰਜਾਬ ਦੇ ਵਿੱਚ ਵੀ ਇਹ ਜਿਹੜੀ ਸਮੱਸਿਆ ਹੈ ਤੇ ਹਿਮਾਚਲ ਦੇ ਵਿੱਚ ਵੀ ਬਹੁਤ ਜ਼ਿਆਦਾ ਸੋ ਇਹਦੇ ਤੇ ਆਪਾਂ ਰਾਜਨੀਤੀ ਕਰਨ ਦੀ بجائے ਇਸ ਚੀਜ਼ ਨੂੰ ਆਪਾਂ ਕਿਸ ਤਰੀਕੇ ਨਾਲ ਆਪਦੇ ਨੌਜਵਾਨਾਂ ਨੂੰ ਇਸ ਡਰੱਗ ਦੀ ਗ੍ਰਿਫਤ ਚੋਂ ਕੱਢ ਕੇ ਉਹਨਾਂ ਨੂੰ ਸਹੀ ਜ਼ਿੰਦਗੀ ਜਿਹੜੀ ਪ੍ਰਦਾਨ ਕਰ ਸਕਦੇ ਆ ਮੈਨੂੰ ਲੱਗਦਾ ਗੰਗਨਾ ਰੌਤ ਨੂੰ ਉੱਥੇ ਲੋਕ ਸਭਾ ਦੇ ਬਾਹਰ ਖੜ ਕੇ ਇਸ ਚੀਜ਼ ਦੇ ਉੱਤੇ ਗੱਲ ਕਰਨੀ ਚਾਹੀਦੀ ਸੀ ਨਾ ਕਿ ਐਨੀ ਪਾਕ ਪਵਿੱਤਰ ਜਗ੍ਹਾ ਦੇ ਸਾਹਮਣੇ ਖੜ ਕੇ ਤੁਸੀਂ ਕਿਸੇ ਨੂੰ ਡੀਫੇਮ ਕਰ ਰਹੇ ਹੋ ਤੇ ਆਪਦੇ ਦੇਸ਼ ਦੇ ਭਾਈਚਾਰੇ ਨੂੰ ਵੰਡ ਰਹੇ ਹੋ ਆਪਦੇ ਇੱਕ ਦੂਸਰੇ ਦੇ ਪਰਦੇਸਾਂ ਨੂੰ ਤੁਸੀਂ ਜਿਹੜਾ ਮਾੜਾ ਚੰਗਾ ਬੋਲ ਕੇ ਸਿਰਫ ਇੱਕ ਘਟਿਆ ਅੱਤ ਦਰਜਾ ਘਟਿਆ ਰਾਜਨੀਤੀ ਕਰ ਰਹੇ ਹੋ